ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਉਹਦੇ ਬਾਬਤ ਜਿਹੜਾ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.75 ਸਾਲ ਪੰਜਾਬ ਵਿੱਚ ਪਿੰਡਾਂ ਵਿੱਚ ਜਿਹੜਾ ਵਿਕਾਸ ਕੀਤਾ, ਉਸ ਵਿਕਾਸ ਦਾ ਅਸਰ ਜਿਹੜਾ ਹੁਣ ਜਿਹੜਾ ਰਿਸਪੌਂਸ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲ ਰਿਹਾ, ਉਹਦੇ ਬਾਰੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਜਿਹੜਾ ਮਾਰਚ ਮਹੀਨੇ 'ਚ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ, ਜਿਹੜਾ ਕਰੀਬ 6000 ਪਿੰਡਾਂ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਹੋਇਆ ਔਰ ਉੱਥੇ 50% ਤੋਂ ਵੱਧ ਜਿਹੜੇ ਉਹ ਪਿੰਡ ਨਸ਼ਾ ਮੁਕਤ ਹੋਏ। ਔਰ ਉਹਨਾਂ ਦੇ ਵਿੱਚ ਅਸੀਂ ਇੰਨਿਆਂ ਪਿੰਡਾਂ ਦੇ ਵਿੱਚ ਜਿਹੜਾ ਕੰਮ ਕੀਤਾ ਯੁੱਧ ਨਸ਼ਿਆਂ ਦੇ ਵਿਰੁੱਧ, ਕਰੀਬ 1000 ਤੋਂ ਉੱਪਰ ਪਿੰਡ ਇਦਾਂ ਦੇ ਵੀ ਆ ਜਿੱਥੇ ਪੂਰਾ ਪੂਰਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ। ਕੁੱਲ ਮਿਲਾ ਕੇ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਸੀਗੀ, ਇਹਦਾ ਅਸਰ ਪੰਜਾਬ ਦੇ ਵਿੱਚ ਹੁਣ ਵੇਖਣ ਨੂੰ ਮਿਲ ਰਿਹਾ ਔਰ ਪੰਜਾਬ ਦੇ ਲੋਕ ਸਮਝਦੇ ਆ ਕਿ ਇਹ ਬਹੁਤ ਵਧੀਆ ਮੁਹਿੰਮ ਸੀਗੀ। ਭਾਵੇਂ ਇਹ ਸੱਚ ਹੈ ਕਿ ਨਸ਼ਾ ਪੂਰਾ ਖਤਮ ਨਹੀਂ ਹੋਇਆ, ਪਰ ਬੇਹੱਦ ਜ਼ਿਆਦਾ ਕੰਟਰੋਲ ਕੀਤਾ ਗਿਆ ਔਰ ਉਹ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ 3100 ਸਟੇਡੀਅਮ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ ਆ। 3100 ਪੂਰੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ 30 30, 35 35 ਜਿਹੜੇ ਸਟੇਡੀਅਮ ਆ ਉਹ ਬਣ ਰਹੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਯੂਥ ਜਿਹੜਾ ਉਹ ਖੇਡਾਂ ਦੇ ਵੱਲ ਜਿਹੜਾ ਉਹ ਆਕਰਸ਼ਿਤ ਹੋਵੇ ਔਰ ਨਸ਼ਿਆਂ ਤੋਂ ਦੂਰ ਹੋਵੇ। ਔਰ ਉਹਦਾ ਵੀ ਬਹੁਤ ਵੱਡਾ ਇੱਕ ਉਤਸ਼ਾਹ, ਅਸੀਂ ਜਦੋਂ ਜਾਂਦੇ ਹਾਂ ਸਟੇਡੀਅਮ ਦਾ ਨੀਂਹ ਪੱਥਰ ਰੱਖਣ ਤੇ ਯੂਥ ਜਿਹੜਾ ਖਾਸ ਤੌਰ ਤੇ ਉੱਥੇ ਆਉਂਦਾ ਤੇ ਬੜਾ ਖੁਸ਼ ਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਰ ਰਹੇ। ਬਿਜਲੀ ਤੇ ਅਸੀਂ ਪਹਿਲਾਂ ਹੀ ਫ੍ਰੀ ਦੇ ਰਹੇ ਜਦੋਂ ਦੀ ਸਰਕਾਰ ਬਣੀ ਹੈ।
ਹਰ ਬੰਦੇ ਦਾ 5-5, 6-6 ਹਜ਼ਾਰ ਰੁਪਇਆ ਮਹੀਨੇ ਦਾ ਮਾਫ ਹੋ ਰਿਹਾ, ਹਰ ਇੱਕ ਨੂੰ ਫਾਇਦਾ ਹੋ ਰਿਹਾ। ਔਰ ਬਿਨਾਂ ਕਿਸੇ ਜਾਤ ਪਾਤ, ਊਚ ਨੀਚ, ਕੋਈ ਧਰਮ ਦਾ ਵਖਰੇਵਾਂ ਕੁਛ ਨਹੀਂ ਹੈ, ਕੋਈ ਅਮੀਰੀ ਗਰੀਬੀ ਵਾਲਾ ਨਹੀਂ ਹੈ, ਸਭ ਨੂੰ ਜਿਹੜਾ ਉਹ ਅਸੀਂ ਇਹ ਬਿਜਲੀ ਫ੍ਰੀ ਜਿਹੜੀ ਦੇ ਰਹੇ ਹਾਂ। ਔਰ ਪੰਜਾਬ ਦੇ ਵਿੱਚ ਜਿਹੜੀਆਂ 44,000 ਲਿੰਕ ਰੋਡ ਜਿਹੜੀਆਂ ਉਹ ਮਤਲਬ ਜਿਹੜਾ ਉਹ ਸ਼ੁਰੂ ਕੀਤੀਆਂ, ਉਹ ਪੇਂਡੂ ਲਿੰਕ ਰੋਡ ਸੜਕਾਂ ਜਿਹੜੀਆਂ, ਕੋਈ ਸੜਕ 3 ਕਿਲੋਮੀਟਰ ਦੀ ਆ, ਕੋਈ 4 ਦੀ ਆ, ਕੋਈ 2 ਕਿਲੋਮੀਟਰ ਦੀ ਆ, ਕੋਈ 5 ਦੀ ਆ, ਕੋਈ 6 ਦੀ ਆ। ਪਿੰਡਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਲਿੰਕ ਰੋਡ ਹੋਣੀਆਂ ਬਹੁਤ ਜ਼ਰੂਰੀ ਸੀਗੀਆਂ। ਲਿੰਕ ਰੋਡ ਬਹੁਤ ਖਰਾਬ ਸੀਗੀਆਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਮਤਲਬ ਜਦੋਂ ਬਣ ਰਹੀਆਂ ਤੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਜਦੋਂ ਸਾਡੇ ਐਮਐਲਏ ਮੰਤਰੀ ਜਾ ਰਹੇ ਤੇ ਉਸ ਸਮੇਂ ਇਹ ਵਿਕਾਸ ਦੇ ਜਿਹੜੇ ਕੰਮ ਕੀਤੇ ਆ, ਉਹ ਵਿਕਾਸ ਦੇ ਕੰਮਾਂ ਕਰਕੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਜਿਹੜਾ ਉਹ ਮਿਲ ਰਿਹਾ। ਜਿੱਥੇ ਜਿੱਥੇ ਵੀ ਕਿਤੇ ਮੁਹੱਲਾ ਕਲੀਨਿਕ ਬਣੇ, ਉਹ ਮੁਹੱਲਾ ਕਲੀਨਿਕ ਇੰਨੇ ਕਾਰਗਰ ਸਾਬਤ ਹੋਏ ਆਮ ਲੋਕਾਂ ਵਾਸਤੇ। ਆਮ ਲੋਕਾਂ ਲਈ ਜਿਹੜੇ ਇਹ ਮੁਹੱਲਾ ਕਲੀਨਿਕ ਆ, ਉਹਨਾਂ ਦੇ ਅੰਦਰ ਜਿਹੜੇ ਟੈਸਟ ਕਰਾਉਂਦੇ ਆ, ਉਹਨਾਂ ਦੇ ਅੰਦਰ ਜਿਹੜੀਆਂ ਫ੍ਰੀ ਦਵਾਈਆਂ ਮਿਲਦੀਆਂ, ਉਹ ਇੰਨੀਆਂ ਕਾਰਗਰ ਸਾਬਤ ਹੋਈਆਂ। ਹੁਣ ਜਦੋਂ ਅਸੀਂ ਜਾਂਦੇ ਆ ਤੇ ਲੋਕ ਇਹ ਗੱਲ ਦੱਸਦੇ ਆ, ਔਰ ਕਰੀਬ 60,000 ਦੇ ਕਰੀਬ ਜਿਹੜਾ ਮਾਨ ਸਾਹਿਬ ਨੇ ਮਤਲਬ ਪੰਜਾਬ ਦੇ ਵਿੱਚ ਜਿਹੜੀਆਂ ਜੋਬਾਂ ਦਿੱਤੀਆਂ, ਉਹਦੇ ਚੋਂ ਵੀ ਬਹੁਤ ਸਾਰੇ ਲੋਕ ਸਾਡੇ ਪਿੰਡਾਂ ਨਾਲ ਸੰਬੰਧਿਤ ਨੇ, ਪਿੰਡਾਂ ਦੇ ਸਾਡੇ ਨੌਜਵਾਨ ਕੁੜੀਆਂ ਮੁੰਡੇ ਨੇ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਉਦੋਂ ਦੱਸਦੇ ਆ ਕਿ ਸਾਨੂੰ ਵੀ ਨੌਕਰੀ ਮਿਲੀ ਹੈ ਜੀ, ਸਾਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਨੌਕਰੀ ਦਿੱਤੀ ਹੈ। ਇਹ ਸਰ, ਚਾਹੇ ਆਪਾਂ ਨੌਕਰੀਆਂ ਕਰ ਰਹੇ, ਚਾਹੇ ਆਪਾਂ ਸਕੂਲ ਇੰਨੇ ਇੰਨੇ ਵਧੀਆ ਬਣਾਤੇ ਆ, ਸਾਡੇ ਪਿੰਡਾਂ ਦੇ ਸਕੂਲ, ਸਾਡੇ ਬਾਰਡਰ ਦੇ ਸਕੂਲ, ਮਾਨ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ, ਸਕੂਲਾਂ ਦੇ ਅੰਦਰ ਕਲਾਸਰੂਮ ਵਧੀਆ ਬਣ ਗਏ, ਸਕੂਲਾਂ ਦੇ ਅੰਦਰ ਜਿਹੜਾ ਇਹ ਟੀਚਰ ਵਧੀਆ ਰੱਖ ਰਹੇ ਆ, ਲੈਬਾਂ, ਕੰਪਿਊਟਰ, ਹਰ ਚੀਜ਼ ਜਿਹੜੀ ਆ ਫ੍ਰੀ, ਕਿਤਾਬਾਂ ਫ੍ਰੀ, ਡਰੈਸਸ ਵਗੈਰਾ ਸਕੂਲਾਂ ਦੇ ਵਿੱਚ ਉਹ ਅਸੀਂ ਦੇ ਰਹੇ।
ਮੈਨੂੰ ਦੱਸਣ ਲੱਗਿਆਂ ਸ਼ਰਮ ਮਹਿਸੂਸ ਹੁੰਦੀ ਹੈ, ਪਰ ਮੈਡਮ ਨਵਜੋਤ ਕੌਰ ਸਿੱਧੂ ਨੂੰ ਬੋਲਣ ਲੱਗਿਆਂ ਇਹ ਮਹਿਸੂਸ ਨਹੀਂ ਹੋਇਆ ਵੀ ਉਹਨਾਂ ਨੇ ਕਿੱਡੀ ਵੱਡੀ ਗੱਲ ਕਹਿਤੀ ਵੀ ਜੇਕਰ ਕਾਂਗਰਸ ਜਿਹੜੀ ਹੈ ਪਾਰਟੀ ਆ, ਉਹ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਦਾ ਕੈਂਡੀਡੇਟ ਅਨਾਉਂਸ ਕਰਦੀ ਆ, ਫਿਰ ਉਹ ਸਿਆਸਤ ਦੇ ਵਿੱਚ ਐਕਟਿਵ ਰੋਲ ਅਦਾ ਕਰਨਗੇ। ਇਹ ਗੱਲ ਸਾਬਤ ਕਰਦੀ ਹੈ ਜਿਹੜੀ ਅਸੀਂ ਕਹਿੰਦੇ ਆ ਵੀ ਇਸ ਪਰਿਵਾਰ ਨੂੰ, ਸਿੱਧੂ ਪਰਿਵਾਰ ਨੂੰ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ, ਲੋਕਾਂ ਦੀ ਸੇਵਾ ਦੇ ਨਾਲ ਕੋਈ ਮਤਲਬ ਨਹੀਂ, ਸਿਰਫ ਜੇ ਕੁਰਸੀ ਮਿਲੂਗੀ ਤੇ ਤਾਂ ਹੀ ਉਹ ਐਕਟਿਵ ਪੋਲਿਟਿਕਸ ਚ ਆਉਣਗੇ। ਅੱਗੇ ਵੀ ਕਈ ਵਾਰੀ ਉਹ ਕਈ ਕਈ ਮਹੀਨੇ, ਕਈ ਕਈ ਸਾਲ ਜਿਹੜੇ ਕਦੀ ਆ ਜਾਂਦੇ, ਕਦੀ ਪੋਲਿਟਿਕਸ ਚੱਲ ਜਾਂਦੇ। ਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਬੜਾ ਵੱਡਾ ਬਿਆਨ ਦਿੱਤਾ ਵੀ 500 ਕਰੋੜ ਰੁਪਈਆ ਜਿਹੜਾ ਸੂਟਕੇਸ ਜਿਹੜੇ ਆ 500 ਕਰੋੜ ਜਿਹੜਾ ਦਿੰਦਾ ਵਾ ਕਾਂਗਰਸ, ਉਹਨੂੰ ਸੀਐਮ ਦਾ ਕੈਂਡੀਡੇਟ ਬਣਾ ਦਿੰਦੀ ਆ। ਇਹ ਗੱਲ ਜਿਹੜੀ ਬੀਜੇਪੀ ਜਾਂ ਅਸੀਂ ਕਹਿੰਦੇ ਆ ਵੀ ਕਾਂਗਰਸ ਵਾਲੇ ਹਰ ਅਹੁਦਾ ਜਿਹੜਾ ਵਾ ਉਹ ਪੈਸਿਆਂ ਦੇ ਨਾਲ ਤੋਲਦੇ ਆ, ਤੇ ਅੱਜ ਉਹਨਾਂ ਦੇ ਹੀ ਇੱਕ ਐਕਸ ਐਮਐਲਏ ਨੇ ਸ਼ਰੇਆਮ, ਤੇ ਉਹ ਵੀ ਸਿੱਧੂ ਪਰਿਵਾਰ ਦੇ ਵੱਲੋਂ ਇਹ ਜਿਹੜੀ ਗੱਲ ਕਹੀ ਜਾਣੀ, ਇਹ ਲੋਕਾਂ ਦੇ ਵਿੱਚ ਉਹ ਗੱਲ ਸੱਚ ਸਾਬਤ ਕਰਦਾ ਹੈ ਵੀ ਜਿਹੜਾ ਕਾਂਗਰਸ ਸਿਰਫ ਪੈਸੇ ਦੀ ਰਾਜਨੀਤੀ ਕਰਕੇ ਦੇਸ਼ ਦੇ ਵਿੱਚ ਇਹਨਾਂ ਨੇ ਅਹੁਦੇ ਵੰਡੇ, ਤੇ ਹੁਣ ਪੰਜਾਬ ਦੇ ਵਿੱਚ ਵੀ ਅੱਜ ਉਹ ਹਾਲਾਤ ਨੇ ਤੁਹਾਡੇ ਸਾਹਮਣੇ ਆ। ਤੇ ਇਹ ਜਿਹੜੀ ਸਿੱਧੂ ਪਰਿਵਾਰ ਜਿਹੜਾ ਵਾ ਗੱਲਾਂ ਕਰਨ ਨੂੰ ਬਹੁਤ ਤਾਂਹ ਦੀਆਂ ਗੱਲਾਂ ਕਰਦਾ ਹੈ, ਪਰ ਅੱਜ ਉਹਦਾ ਚਿਹਰਾ ਜਿਹੜਾ ਇਸ ਬਿਆਨ ਦੇ ਨਾਲ ਹੋਰ ਸਾਹਮਣੇ ਆ ਗਿਆ।
ਕੱਲ ਸਾਨੂੰ ਸ਼ਾਮ ਨੂੰ ਇੱਕ ਮੈਨੂੰ ਨੋਟਿਸ, ਜਿਹੜਾ ਕਿ ਪਰਮਾਰ ਸਾਹਿਬ ਏਡੀਜੀਪੀ ਹੈ, ਉਹਨਾਂ ਵੱਲੋਂ ਇੱਕ ਨੋਟਿਸ ਸਰਵ ਹੋਇਆ ਸੀ 94 ਬੀਐਨਐਸ ਦਾ। ਪਹਿਲਾਂ ਤਾਂ ਇਹ ਗੱਲ ਬੜੀ ਸਪਸ਼ਟ ਹੈ ਕਿ 94 ਬੀਐਨਐਸ ਦੇ ਵਿੱਚ ਮੈਨੂੰ ਆਉਣ ਦੀ ਵੀ ਲੋੜ ਨਹੀਂ ਸੀ। ਮਤਲਬ ਉਹਦੇ 'ਚ ਬੜਾ ਸਪਸ਼ਟ ਹੁੰਦਾ ਹੈ ਕਿ ਮੈਂ ਆਪ ਜਾਂ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਕੇ ਉਹਦੇ 'ਚ ਜਵਾਬ ਦਾਖਲ ਕਰ ਸਕਦਾ, ਕੋਈ ਮੈਂਡੇਟਰੀ ਨਹੀਂ ਕਿ ਮੈਂ ਉਰੇ ਆ ਕੇ ਹੀ ਜਵਾਬ ਦੇਣਾ। ਪਰ ਕਿਉਂਕਿ ਇਹ ਜੋ ਕੁਝ ਹੋਇਆ, ਇਹ ਸਾਰਾ ਕੁਝ ਕਾਹਦੇ ਲਈ ਹੋ ਰਿਹਾ, ਜਿਹੜੀ ਕਿ ਪਟਿਆਲਾ ਪੁਲਿਸ ਦੀ ਉੱਥੋਂ ਦੇ ਐਸਐਸਪੀ, ਐਸਪੀ, ਡੀਐਸਪੀ, ਉਹਨਾਂ ਦੀ ਇੱਕ ਕਾਨਫਰੰਸ ਕਾਲ ਹੈ ਜਿਹੜੀ ਵਾਇਰਲ ਹੈ, ਜਿਹੜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕੀਤੀ ਸੀ। ਇਹ ਹੋਰ ਦੇ ਕਰਕੇ ਰਿਹਾ। ਸੋ ਸ਼੍ਰੋਮਣੀ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਇਹਦੀ ਸੰਜੀਦਾ ਤਰੀਕੇ ਦੇ ਨਾਲ ਜਾਂਚ ਹੋਵੇ, ਇਹਦੀ ਸੱਚਾਈ ਸਾਹਮਣੇ ਆਵੇ ਤੇ ਜੋ ਇਹਦੇ 'ਚ ਕੀਤਾ ਗਿਆ, ਜਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਸਪਸ਼ਟ ਮੈਸੇਜ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣੇ ਫੇਸਬੁੱਕ ਦੇ ਉੱਤੇ ਪੋਸਟ ਪਾਈ ਹੈ, ਉਹ ਉਸ ਪੋਸਟ ਦੇ ਨਾਲ ਖੜੇ ਨੇ। ਸ਼੍ਰੋਮਣੀ ਅਕਾਲੀ ਦਲ ਉਹਦੇ ਤੇ ਇਨਵੈਸਟੀਗੇਸ਼ਨ ਚਾਹੁੰਦਾ ਹੈ ਤੇ ਜਿਹੜੇ ਅਫਸਰ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਹਾਂ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ, ਇਹ ਤਾਂ ਸਿੱਧਾ ਸਿੱਧਾ ਸੰਵਿਧਾਨ ਦਾ ਵੀ ਘਾਣ ਹੈ, ਡੈਮੋਕ੍ਰੇਸੀ ਦਾ ਵੀ ਘਾਣ ਹੈ। ਕੋਡ ਆਫ ਕੰਡਕਟ ਲੱਗਿਆ ਤੇ ਜੇ ਇੱਕ ਐਸਐਸਪੀ ਲੈਵਲ ਦੇ ਅਧਿਕਾਰੀ, ਤੇ ਐਸਐਸਪੀ ਦੇ ਨਾਲ ਉਹ ਕੀ ਨੇ? ਉਹ ਇੱਕ ਆਈਪੀਐਸ ਅਫਸਰ ਨੇ, ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਅਪਹੋਲਡ ਕਰਨ ਦੀ। ਤੇ ਅਗਰ ਇੱਕ ਆਈਪੀਐਸ ਅਧਿਕਾਰੀ ਇਹ ਦਿਸ਼ਾ ਨਿਰਦੇਸ਼ ਦਵੇ ਕਿ ਜੀ ਜਿਹੜੇ ਆਪੋਜੀਸ਼ਨ ਦੇ ਉਮੀਦਵਾਰ ਨੇ, ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਘਰੋਂ ਚੱਕ ਲਓ ਜਾਂ ਰਸਤੇ ਦੇ ਵਿੱਚੋਂ ਚੱਕ ਲਓ, ਉਹਨਾਂ ਨੂੰ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਔਰ ਉਸ ਰਿਕਾਰਡਿੰਗ ਦੇ ਵਿੱਚ ਇਸ ਹੱਦ ਤੱਕ ਗਏ, ਕਹਿੰਦੇ ਜੀ ਜਿਹੜੇ ਆਬਜ਼ਰਵਰ ਨੇ ਚਾਹੇ ਤਾਂ ਕੌਸਤਵ ਸ਼ਰਮਾ ਜੀ ਆਈਪੀਐਸ ਹੈ, ਚਾਹੇ ਉਹਦੇ ਚ ਪ੍ਰੀਤੀ ਯਾਦਵ ਜੀ ਆਈਏਐਸ ਦਾ ਨਾਂ ਲੈ ਰਹੇ ਨੇ। ਕਹਿੰਦੇ ਜੀ ਮੇਰੀ ਅਬਜ਼ਰਵਰਾਂ ਨਾਲ ਵੀ ਗੱਲ ਹੋ ਗਈ, ਅਬਜ਼ਰਵਰ ਸਾਹਿਬਾਨ ਇਹ ਮੰਨਦੇ ਨੇ ਕਿ ਧੱਕਾ ਤਾਂ ਹੋਣਾ, ਪਰ ਕਿਉਂਕਿ ਉੱਥੇ ਕੈਮਰੇ ਲੱਗੇ ਨੇ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ, ਇਸ ਲਈ ਧੱਕਾ ਬਾਹਰੋਂ ਬਾਹਰ ਕਰੋ, ਜਿਹੜੇ ਉੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਨੂੰ ਸੈਟੀਸਫਾਈ ਕਰੋ। ਫਿਰ ਇੱਕ ਹਡਾਣਾ ਸਾਹਿਬ ਦਾ ਨਾਂ ਲਿਆ, ਐਸਐਚਓ ਨੂੰ ਪੁੱਛਿਆ ਸਨੌਰ ਦੇ ਨੂੰ ਕਿ ਜੀ ਉਹ ਸੈਟੀਸਫਾਈਡ ਹੈ? ਕਹਿੰਦਾ ਜੀ ਉਹ ਸੈਟੀਸਫਾਈਡ ਹੈ। ਫਿਰ ਇੱਕ ਐਸਐਚਓ ਸਾਹਿਬ ਨੇ ਵਿੱਚ ਕਿਹਾ, ਕਹਿੰਦੇ ਜੀ ਸਰ ਤੁਸੀਂ ਚਿੰਤਾ ਨਾ ਕਰੋ, ਅਸੀਂ ਪੋਲੀਟੀਕਲ ਡਾਇਰੈਕਸ਼ਨਾਂ ਲੈ ਕੇ ਹੀ ਚੱਲ ਰਹੇ ਹਾਂ। ਅਗਰ ਐਸਾ ਕੁਝ ਅੱਜ ਅਸੀਂ ਇਹਨੂੰ ਅਲਾਉ ਕਰਾਂਗੇ ਕਿ ਹੋਵੇ, ਤਾਂ ਫਿਰ ਅਸੀਂ ਅੱਗੇ ਵਾਸਤੇ ਡੈਮੋਕ੍ਰੇਸੀ ਜਿਹੜੀ ਅਸੀਂ ਗੱਲਾਂ ਕਰਦੇ ਹਾਂ, ਫਿਰ ਇਹ ਕਿੱਥੇ ਜਾਊਗੀ? ਕਿੱਥੇ ਜਾਊਗਾ ਸਟੇਟ ਇਲੈਕਸ਼ਨ ਕਮਿਸ਼ਨ? ਕਿੱਥੇ ਜਾਊਗਾ ਕਿ ਨਿਰਪੱਖ ਚੋਣਾਂ ਕਰਾਉਣੀਆਂ ਨੇ? ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਸ਼੍ਰੋਮਣੀ ਅਕਾਲੀ ਦਲ ਬੜਾ ਕਲੀਅਰ ਹੈ। ਮੈਂ ਅੱਜ ਵੀ ਅੰਦਰ ਪਰਮਾਰ ਸਾਹਿਬ ਨੂੰ ਕਹਿ ਕੇ ਆਇਆ ਕਿ ਤੁਸੀਂ ਮੈਨੂੰ ਬਤੌਰ, ਕਿਉਂਕਿ ਉਹ ਜਿਹੜੀ ਕੰਪਲੇਂਟ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ, ਉਹ ਮੇਰੇ ਵੱਲੋਂ ਗਈ ਹੈ ਬਤੌਰ ਲੀਗਲ ਵਿੰਗ ਦੇ ਪ੍ਰਧਾਨ ਦੇ ਸ਼੍ਰੋਮਣੀ ਅਕਾਲੀ ਦਲ ਦੇ। ਸੋ ਉਹ ਮੈਂ ਆਪਣੀ ਕੰਪਲੇਂਟ ਤੇ ਸਟੈਂਡ ਕਰਦਾ। ਜਿਹੜੀ ਵੀਡੀਓ ਹੈ, ਵੀਡੀਓ ਮੈਂ ਪਰਮਾਰ ਸਾਹਿਬ ਨੂੰ ਦੱਸ ਕੇ ਆਇਆ ਕਿ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਪਈ ਹੈ। ਵੀਡੀਓ ਤਾਂ ਜਿਹੜਾ ਮੈਂ ਇੱਕ ਪਟੀਸ਼ਨ ਪਾਈ ਹੈ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੀ ਜਿਹੜੀ ਪੀਆਈਐਲ ਹੈ, ਜਿਹੜੀ ਹਾਈ ਕੋਰਟ ਦੇ ਵਿੱਚ ਲੱਗੀ ਹੈ, ਉਸ ਪੀਆਈਐਲ ਦੇ ਵਿੱਚ ਅਸੀਂ ਵੀਡੀਓ ਹਾਈ ਕੋਰਟ ਦੇ ਵਿੱਚ ਲਗਾਈ ਹੈ। ਸੋ ਵੀਡੀਓ ਤਾਂ ਕੋਈ ਇਹੀ ਜਿਹੀ ਚੀਜ਼ ਨਹੀਂ ਜਿਹੜੀ ਕਿ ਨਾ ਤਾਂ ਕੋਈ ਪਬਲਿਕ ਰਿਕਾਰਡ ਨਾ ਹੋਵੇ। ਸੋ ਜੋ ਪੀਆਈਐਲ ਦੇ ਵਿੱਚ ਵੀਡੀਓ ਲਗਾਈ ਹੈ, ਉਹ ਪੀਆਈਐਲ ਦੀ ਕਾਪੀ, ਕਿਉਂਕਿ ਉਹਦਾ ਵਕੀਲ ਮੈਂ ਆ ਪੀਆਈਐਲ ਦਾ, ਉਹ ਕਾਪੀ ਸਮੇਤ ਉਹ ਪੈਨ ਡਰਾਈਵ ਜੋ ਹਾਈ ਕੋਰਟ 'ਚ ਲੱਗੀ ਹੈ ਉਹ ਵੀ ਪਰਮਾਰ ਸਾਹਿਬ ਨੂੰ ਦਿੱਤੀ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਜਾਂਚ ਕੀਤੀ ਜਾਵੇ, ਕਿਉਂਕਿ ਸ਼ੰਕੇ ਕਦੋਂ ਖੜੇ ਹੁੰਦੇ ਨੇ? ਜਿਸ ਦਿਨ ਤੁਸੀਂ ਸਮਝਦੇ ਹੋ ਕਿ ਇਹ ਜਿਹੜੀ ਆਡੀਓ ਰਿਕਾਰਡਿੰਗ ਹੈ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ 9 ਵਜੇ ਦੇ ਕਰੀਬ 4 ਤਰੀਕ ਨੂੰ ਇੱਕ ਕੰਪਲੇਂਟ ਹੈ ਜਿਹੜੀ ਉਹ ਅਸੀਂ ਦਿੱਤੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ। ਉਹ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਦੀ ਪੀਆਈਐਲ ਫਾਈਲ ਹੋਈ। ਤਾਂ 11 ਵਜੇ ਦੇ ਕਰੀਬ ਇੱਕ ਚਿੱਠੀ ਲਿਖੀ ਜਾਂਦੀ ਹੈ ਪਟਿਆਲੇ ਦੇ ਡੀਆਈਜੀ ਸਾਹਿਬ ਵੱਲੋਂ। ਪਟਿਆਲੇ ਦੇ ਡੀਆਈਜੀ ਸਾਹਿਬ ਉਹ ਚਿੱਠੀ ਦੇ ਵਿੱਚ ਕਹਿੰਦੇ ਨੇ, ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖ ਰਹੇ ਨੇ, ਕਹਿੰਦੇ ਜੀ ਇਹ ਜਿਹੜੀ ਵੀਡੀਓ ਹੈ ਇਹ ਏਆਈ ਜਨਰੇਟਡ ਹੈ ਤੇ ਅਸੀਂ ਪਰਚਾ ਦਰਜ ਕਰਤਾ। ਮਤਲਬ ਦੁਨੀਆ ਦੇ ਵਿੱਚ ਮੈਂ ਡੀਜੀਪੀ ਸਾਹਿਬ ਨੂੰ ਪੁੱਛਦਾ, ਮੈਂ DGP Sahib, one has very high regards for you, ਤੁਸੀਂ ਮੈਨੂੰ ਇਹ ਦੱਸ ਦਿਓ ਕਿ 1.5 ਘੰਟੇ ਦੇ ਵਿੱਚ ਕਿਹੜੀ ਐਸੀ ਲੈਬੋਰਟਰੀ ਨੇ ਸਰਟੀਫਿਕੇਟ ਜਾਰੀ ਕਰਤਾ ਜਿਹੜਾ ਪਟਿਆਲੇ ਦੇ ਡੀਆਈਜੀ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਲਿਖਤਾ ਕਿ ਜੀ ਇਹ ਵੀਡੀਓ ਤਾਂ ਏਆਈ ਜਨਰੇਟਡ ਆ? ਆਫਟਰ ਆਲ ਉਹ ਪਟਿਆਲਾ ਪੁਲਿਸ ਦੀ ਕਾਨਫਰੰਸ ਕਾਲ ਦੀ ਆਪਾਂ ਗੱਲ ਕਰ ਰਹੇ ਹਾਂ, ਘੱਟੋ ਘੱਟ ਵੀ ਉਹਦੇ ਚ 50 ਬੰਦੇ ਗੱਲ ਕਰ ਰਹੇ ਹੋਣਗੇ। 50 ਬੰਦਿਆਂ ਦੇ ਸੈਂਪਲ ਕਿਹੜੀ ਲੈਬੋਰਟਰੀ ਚ ਡੀਆਈਜੀ ਸਾਹਿਬ ਨੇ ਲੈ ਲਏ ਇੱਕ ਘੰਟੇ ਦੇ ਵਿੱਚ? ਕਿਹੜੀ ਲੈਬੋਰਟਰੀ ਨੇ ਸਰਟੀਫਿਕੇਟ ਜਾਰੀ ਕਰਤਾ? ਤਾਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਪੁਲਿਸ ਦਾ ਮਕਸਦ ਉਹਦੀ ਇਨਵੈਸਟੀਗੇਸ਼ਨ ਕਰਨਾ ਨਹੀਂ, ਪੁਲਿਸ ਦਾ ਮਕਸਦ ਹੈ ਉਹਦੇ ਤੇ ਵੀ ਵਿਰੋਧੀ ਧਿਰਾਂ ਦੇ ਖਿਲਾਫ ਐਫਆਈਆਰ ਦਰਜ ਕਰਨਾ, ਫਿਰ ਹਰਾਸ ਕਰਨਾ। ਔਰ ਇੱਕ ਗੱਲ ਮੈਂ ਹੋਰ ਜਿਹੜੀ ਅੱਜ ਬੇਨਤੀ ਲਾਈ ਹੈ ਪਰਮਾਰ ਸਾਹਿਬ ਨੂੰ।
ਦੇਖੋ, ਮੈਂ ਕੰਪਲੇਨੈਂਟ ਹਾਂ, ਤੁਸੀਂ ਮੈਨੂੰ ਸੱਦ ਲਿਆ। ਹਾਲਾਂਕਿ ਮੈਂ ਪੁਲਿਸ ਦੇ ਅੱਗੇ ਕੰਪਲੇਨੈਂਟ ਨਹੀਂ ਸੀ, ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮੈਂ ਵੀਡੀਓ ਦਿੱਤੀ ਹੈ। ਪਰ ਜਿਹੜੇ ਹੋਰ ਨੋਟਿਸ ਹੈ, ਚਾਹੇ ਉਹ ਪੱਤਰਕਾਰਾਂ ਨੂੰ ਦਿੱਤੇ ਜਾ ਰਹੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰਾਂ ਨੂੰ ਦਿੱਤੇ ਗਏ, ਚਾਹੇ ਵਰਕਰਾਂ ਨੂੰ ਦਿੱਤੇ ਗਏ, ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੈਂ ਸਪਸ਼ਟ ਕਹਿ ਕੇ ਆਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਉਹ ਵੀਡੀਓ ਮੈਂ ਆਪਣੇ ਫੇਸਬੁੱਕ ਤੇ ਪਾਈ ਹੈ, ਪੂਰੀ ਜ਼ਿੰਮੇਵਾਰੀ ਦੇ ਨਾਲ ਪਾਈ ਹੈ ਤੇ ਇਹਦੀ ਇਨਵੈਸਟੀਗੇਸ਼ਨ ਕਰੋ, ਇਨਵੈਸਟੀਗੇਸ਼ਨ ਤੋਂ ਨਾ ਭੱਜੋ। ਇਹ ਜਿਹੜੇ ਸੱਜੇ ਖੱਬੇ ਆਪਾਂ ਲੋਕ ਸੱਦਣਾ ਚਾਹ ਰਹੇ ਹਾਂ।